ਛੋਟੀਆਂ ਛੋਟੀਆਂ ਕੰਮ ਦੀਆਂ ਗੱਲਾਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਣਾਓ। ਨੰਬਰ 1, ਜੇਕਰ ਤੁਸੀਂ ਨਹਾਉਣ ਤੋਂ ਪਹਿਲਾਂ ਆਪਣੀ ਲੱਤਾਂ ਉੱਪਰ ਸਰ੍ਹੋਂ ਦੇ ਤੇਲ ਨਾਲ ਮਾਲਿਸ਼ ਕਰ ਲਓ ਤਾਂ ਇਸ ਤਰ੍ਹਾਂ ਕਰਨ ਨਾਲ ਲੱਤਾਂ ਵਿੱਚ ਹੋ ਰਹੇ ਦਰਦ ਤੋਂ ਆਰਾਮ ਮਿਲੇਗਾ। ਨੰਬਰ 2, ਜੇਕਰ ਤੁਸੀਂ ਕੌਫੀ ਬਣਾ ਕੇ ਪੀ ਲਓ ਤਾਂ ਪੀਰੀਅਡ ਦੌਰਾਨ ਹੋ ਰਹੇ ਦਰਦ ਤੋਂ ਆਰਾਮ ਤੇ ਨਾਲ ਹੀ ਸਰੀਰ ਨੂੰ ਐਨਰਜੀ ਵੀ ਮਿਲੇਗੀ। ਨੰਬਰ 3, ਜੇਕਰ ਤੁਹਾਡੇ ਖਾਜ ਦੀ ਸਮੱਸਿਆ ਹਟ ਨਹੀਂ ਰਹੀ ਤਾਂ ਨਿੰਮ ਦੇ ਪੱਤਿਆਂ ਨੂੰ ਪੀਸ ਕੇ ਦਹੀਂ ਵਿੱਚ ਮਿਕਸ ਕਰਕੇ ਖਾਜ ਵਾਲੀ ਜਗ੍ਹਾ 'ਤੇ ਲਗਾ ਕੇ ਕੁਝ ਸਮਾਂ ਰੱਖੋ, ਫਿਰ ਇਸ਼ਨਾਨ ਕਰ ਲਓ। ਇਸ ਨਾਲ ਖਾਜ ਦੀ ਸਮੱਸਿਆ ਖਤਮ ਹੋ ਜਾਵੇਗੀ। ਨੰਬਰ 4, ਟਾਇਲਟ ਜਾਣ ਸਮੇਂ ਆਪਣੇ ਦੰਦਾਂ ਨੂੰ ਹਮੇਸ਼ਾ ਦਬਾ ਕੇ ਹੀ ਰੱਖੋ। ਇਸ ਤਰ੍ਹਾਂ ਕਰਨ ਨਾਲ ਤੁਸੀਂ ਲਕਵੇ ਦੀ ਸਮੱਸਿਆ ਤੋਂ ਹਮੇਸ਼ਾ ਲਈ ਬਚੇ ਰਹੋਗੇ। ਨੰਬਰ 5, ਘਰ ਦੇ ਹਰ ਕੋਨੇ ਵਿੱਚ ਜੇਕਰ ਤੁਸੀਂ ਕਪੂਰ ਰੱਖੋ ਤਾਂ ਇਸ ਤਰ੍ਹਾਂ ਕਰਨ ਦੇ ਅੰਦਰ ਕਦੇ ਵੀ ਚੂਹੇ ਨਹੀਂ ਆਉਣਗੇ, ਜੇਕਰ ਹੋਣਗੇ ਵੀ ਉਹ ਵੀ ਭੱਜ ਜਾਣਗੇ। ਨੰਬਰ 6, ਔਰਤਾਂ ਨੂੰ ਜ਼ਿਆਦਾ ਠੰਡਾ ਪਾਣੀ ਨਹੀਂ ਪੀਣਾ ਚਾਹੀਦਾ। ਇਸ ਤਰ੍ਹਾਂ ਨਾਲ ਬਾਂਝਪਨ ਦੀ ਸਮੱਸਿਆ ਦਾ ਸ਼ਿਕਾਰ ਹੋ ਸਕਦੀਆਂ ਹੋ। ਨੰਬਰ 7, ਜੇਕਰ ਤੁਸੀਂ ਰੋਜ਼ਾਨਾ ਸਵੇਰੇ ਖਾਲੀ ਪੇਟ ਇੱਕ ਕਲੀ ਲਸਣ ਦੀ ਚਬਾ ਲਓ, ਇਸ ਤਰ੍ਹਾਂ ਨਾਲ ਤੁਹਾਨੂੰ ਕਦੇ ਵੀ ਹਾਰਟ ਅਟੈਕ ਨਹੀਂ ਆਵੇਗਾ। ਨੰਬਰ 8, ਜੇਕਰ ਤੁਸੀਂ ਆਪਣੇ ਚਿਹਰੇ 'ਤੇ ਹਮੇਸ਼ਾ ਚਮਕ ਰੱਖਣਾ ਚਾਹੁੰਦੇ ਹੋ ਤਾਂ ਹਮੇਸ਼ਾ ਤੰਦਰੁਸਤ ਰਹਿਣਾ ਚਾਹੁੰਦੇ ਹੋ ਤਾਂ ਦੁਪਹਿਰ ਦੇ ਸਮੇਂ ਦਹੀਂ ਜ਼ਰੂਰ ਖਾਓ ਤਾਂ ਫਿਰ ਲੱਸੀ ਪੀ ਲਓ, ਫਿਰ ਕਾਫੀ ਲਾਭ ਮਿਲੇਗਾ। ਨੰਬਰ 9, ਗਰਮੀਆਂ ਦੇ ਮੌਸਮ ਵਿੱਚ ਕਦੇ ਵੀ ਬੰਦਾ ਜੁੱਤੀ ਦਾ ਇਸਤੇਮਾਲ ਨਾ ਕਰੋ। ਇਸ ਨਾਲ ਤੁਹਾਡੀ ਨਜ਼ਰ ਕਮਜ਼ੋਰ ਹੋਵੇਗੀ ਤੇ ਨਾਲ ਹੀ ਗਰਮ ਕਾਰਨ ਪੈਰ ਖਰਾਬ ਹੋਣ ਲੱਗ ਜਾਂਦੇ ਹਨ। ਨੰਬਰ 10, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਸਰੀਰ ਵਿੱਚ ਕੰਘਾ ਕਰਕੇ ਢਿੱਲਾ ਢਿੱਲਾ ਰਿਬਨ ਬੈਂਡ ਪਾ ਲਓ। ਇਸ ਨਾਲ ਵਾਲਾਂ ਨੂੰ ਖਿੱਚ ਨਹੀਂ ਪਵੇਗੀ, ਝੜਨੇ ਵੀ ਬੰਦ ਹੋ ਜਾਣਗੇ, ਨੀਂਦ ਵੀ ਆਰਾਮ ਦੀ ਲੈ ਸਕੋਗੇ। ਨੰਬਰ 11, ਗੁਨਗੁਨੇ ਦੁੱਧ ਵਿੱਚ ਸ਼ਹਿਦ ਮਿਲਾ ਕੇ ਪੀ ਲਓ। ਸਰੀਰ ਦੀ ਸਫਾਈ ਚੰਗੀ ਤਰ੍ਹਾਂ ਹੋਵੇਗੀ, ਜਵਾਨੀ ਚੜ੍ਹੀ ਰਹੇਗੀ ਤੇ ਤੁਸੀਂ ਹਮੇਸ਼ਾ ਜਵਾਨ ਹੀ ਰਹੋਗੇ, ਸਰੀਰ ਤਾਕਤਵਰ ਹੀ ਰਹੇਗਾ। ਨੰਬਰ 12, ਸ਼ੂਗਰ ਦੀ ਬਿਮਾਰੀ ਵਿੱਚ ਭੁੱਲ ਕੇ ਵੀ ਚੌਲ ਦਾ ਸੇਵਨ ਨਾ ਕਰੋ। ਇਸ ਨਾਲ ਤੁਹਾਡੇ ਹਾਲਾਤ ਖਰਾਬ ਹੋ ਸਕਦੇ ਹਨ ਤੇ ਨਾਲ ਹੀ ਜੇਕਰ ਤੁਸੀਂ ਜ਼ਿਆਦਾ ਚੌਲ ਖਾਂਦੇ ਹੋ ਤਾਂ ਇਸ ਨਾਲ ਤੁਸੀਂ ਦਮੇ ਦੀ ਬਿਮਾਰੀ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ 13, ਰਾਜਮਾ ਹਮੇਸ਼ਾ ਚੰਗੀ ਤਰ੍ਹਾਂ ਨਾਲ ਹੀ ਪਕਾ ਕੇ ਖਾਓ। ਜੇਕਰ ਤੁਸੀਂ ਕੱਚੇ ਖਾਂਦੇ ਹੋ ਤਾਂ ਇਸ ਨਾਲ ਤੁਹਾਡੀ ਸਿਹਤ ਵਿਗੜ ਸਕਦੀ ਹੈ। ਇਸ ਲਈ ਕਦੇ ਵੀ ਕੱਚੇ ਰਾਜਮਾ ਨਾ ਖਾਓ। ਇਸ ਤੋਂ ਇਲਾਵਾ ਇਹਨਾਂ ਦਾ ਸੇਵਨ ਰਾਤ ਦੇ ਸਮੇਂ ਬਿਲਕੁਲ ਵੀ ਨਾ ਕਰੋ। ਨੰਬਰ 14, ਰਾਤ ਦੇ ਸਮੇਂ ਕਾਲੇ ਚਨੇ ਭਿਓ ਕੇ ਰੱਖੋ, ਸਵੇਰੇ ਇਹਨਾਂ ਨੂੰ ਉਬਾਲ ਕੇ ਖਾ ਲਓ। ਇਸ ਨਾਲ ਸਰੀਰ ਅੰਦਰ ਤਾਕਤ ਬਣੀ ਰਹੇਗੀ, ਤੁਸੀਂ ਤੰਦਰੁਸਤ ਰਹੋਗੇ।
ਨੰਬਰ 15, ਜੇਕਰ ਤੁਸੀਂ ਸ਼ਿਮਲਾ ਮਿਰਚ ਖਾ ਲੈਂਦੇ ਹੋ ਤਾਂ ਇਹ ਤੁਹਾਡੇ ਸਰੀਰ ਨੂੰ ਭਿਆਨਕ ਬਿਮਾਰੀ ਤੋਂ ਬਚਾਈ ਰੱਖੇਗੀ, ਅੱਖਾਂ ਦੀ ਰੋਸ਼ਨੀ ਨੂੰ ਤੇਜ਼ ਰੱਖੇਗੀ, ਦਿਲ ਨੂੰ ਸਿਹਤਮੰਦ ਰੱਖੇਗੀ। ਨੰਬਰ 16, ਮੈਦਾ ਸਾਡੇ ਸਰੀਰ ਅੰਦਰ ਜੰਮ ਜਾਂਦਾ ਹੈ, ਇਸ ਨੂੰ ਪਚਾਉਣਾ ਬਹੁਤ ਹੀ ਔਖਾ ਹੈ। ਇਸ ਲਈ ਜਿੰਨਾ ਹੋ ਸਕੇ ਇਸ ਦਾ ਸੇਵਨ ਘੱਟ ਕਰੋ, ਨਹੀਂ ਤਾਂ ਤੁਹਾਡੀ ਸਿਹਤ ਦਾ ਬਹੁਤ ਨੁਕਸਾਨ ਹੋ ਸਕਦਾ ਹੈ। ਨੰਬਰ 17, ਦਾਲਾਂ ਸਬਜ਼ੀਆਂ ਲਈ ਹਮੇਸ਼ਾ ਸਰ੍ਹੋਂ ਦੇ ਤੇਲ ਦਾ ਇਸਤੇਮਾਲ ਕਰੋ, ਇਹ ਤੁਹਾਡੇ ਸਰੀਰ ਨੂੰ ਤੰਦਰੁਸਤ ਤੇ ਨਾਲ ਨਾਲ ਜਵਾਨ ਹੀ ਰੱਖੇਗਾ। ਨੰਬਰ 18, ਜਦੋਂ ਵੀ ਤੁਸੀਂ ਦਹੀਂ ਖਾਂਦੇ ਹੋ ਤਾਂ ਇਸ ਨਾਲ ਕਦੇ ਵੀ ਮੱਛੀ ਦਾ ਸੇਵਨ ਨਾ ਕਰੋ, ਨਹੀਂ ਤਾਂ ਤੁਸੀਂ ਭਿਆਨਕ ਸਮੱਸਿਆ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ 19, ਉਬਲੇ ਹੋਏ ਆਲੂ ਨੂੰ ਜੇਕਰ ਤੁਸੀਂ ਜ਼ਿਆਦਾ ਸਮੇਂ ਫਰਿੱਜ ਵਿੱਚ ਰੱਖਣ ਤੋਂ ਬਾਅਦ ਵਰਤੋਂ ਵਿੱਚ ਲੈ ਆਉਂਦੇ ਹੋ ਤਾਂ ਇਹ ਤੁਹਾਡੇ ਸਰੀਰ ਅੰਦਰ ਜਾਂ ਫਿਰ ਫੂਡ ਪੋਇਜ਼ਨਿੰਗ ਦਾ ਕੰਮ ਕਰ ਸਕਦੇ ਹਨ, ਇਸ ਲਈ ਇਸ ਨੂੰ ਖਾਣ ਤੋਂ ਸਾਵਧਾਨ ਰਹੋ। ਨੰਬਰ 20, ਸ਼ਹਿਦ ਵਿੱਚ ਆਇਰਨ ਪਾਇਆ ਜਾਂਦਾ ਹੈ। ਜੇਕਰ ਤੁਸੀਂ ਰੋਜ਼ਾਨਾ ਇਸ ਦਾ ਸੇਵਨ ਕਰੋ ਤਾਂ ਇਸ ਨਾਲ ਤੁਹਾਡੇ ਅੰਦਰ ਪੂਰੀ ਜ਼ਿੰਦਗੀ ਖੂਨ ਦੀ ਕਮੀ ਨਹੀਂ ਹੋਵੇਗੀ। ਨੰਬਰ 21, ਜੇਕਰ ਤੁਹਾਡੇ ਸਰੀਰ ਦੇ ਕਿਸੇ ਹਿੱਸੇ ਉੱਪਰ ਸੋਜ ਆ ਜਾਵੇ, ਉਸ ਉੱਪਰ ਪਾਨ ਦੇ ਪੱਤੇ ਰਗੜ ਲਓ, ਇਸ ਨਾਲ ਸਾਰੀ ਸੋਜ ਖਤਮ ਹੋ ਜਾਵੇਗੀ। ਨੰਬਰ 22, ਜੇਕਰ ਤੁਸੀਂ ਜ਼ਿਆਦਾ ਸਮਾਂ ਇੱਕ ਹੀ ਜਗ੍ਹਾ 'ਤੇ ਬੈਠੇ ਰਹਿੰਦੇ ਹੋ ਤਾਂ ਇਸ ਨਾਲ ਤੁਸੀਂ ਡਿਪਰੈਸ਼ਨ ਵਰਗੀ ਬਿਮਾਰੀ ਦਾ ਸ਼ਿਕਾਰ ਹੋ ਸਕਦੇ ਹੋ। ਨੰਬਰ 23, ਬਾਹਰੋਂ ਆਈ ਮਿੱਠੀ ਚੀਜ਼ ਨੂੰ ਖਾਣ ਤੋਂ ਪਹਿਲਾਂ ਉਸ ਨੂੰ ਆਪਣੇ ਘਰ ਵਿੱਚ ਪੂਜਾ ਪਾਠ ਵਾਲੀ ਜਗ੍ਹਾ 'ਤੇ ਰੱਖੋ, ਫਿਰ ਇਸ ਨੂੰ ਖਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਬਹੁਤ ਫਾਇਦਾ ਹੋਵੇਗਾ। ਨੰਬਰ 24, ਜਦੋਂ ਵੀ ਛਿੱਕ ਮਾਰਦੇ ਹੋ ਤਾਂ ਉਸ ਸਮੇਂ ਆਪਣੇ ਸਿਰ ਨੂੰ ਝੁਕਾ ਲਓ, ਇਸ ਨਾਲ ਯਾਦਾਸ਼ਕਤੀ ਤੇਜ਼ ਹੋਵੇਗੀ। ਨੰਬਰ 25, ਜੇਕਰ ਤੁਸੀਂ ਰੋਜ਼ਾਨਾ ਤਾਜ਼ਾ ਮੱਖਣ ਖਾਣ ਵਿੱਚ ਪਾ ਕੇ ਖਾਂਦੇ ਹੋ ਤਾਂ ਇਸ ਨਾਲ ਸਰੀਰ ਨੂੰ ਬਹੁਤ ਸਾਰੇ ਫਾਇਦੇ ਮਿਲਦੇ ਹਨ। ਨੰਬਰ 26, ਕਦੇ ਵੀ ਮੀਟ ਮੱਛੀ ਖਾਣ ਤੋਂ ਬਾਅਦ ਦੁੱਧ ਦਾ ਸੇਵਨ ਨਾ ਕਰੋ, ਇਸ ਨਾਲ ਤੁਸੀਂ ਫੁਲਵੈਰੀ ਦੀ ਸਮੱਸਿਆ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ 27, ਗਰਮ ਪਰੌਂਠੇ ਨਾਲ ਕਦੇ ਵੀ ਦਹੀਂ ਦਾ ਸੇਵਨ ਨਾ ਕਰੋ, ਇਸ ਨਾਲ ਤੁਹਾਡੇ ਹਾਲਾਤ ਵਿਗੜ ਸਕਦੇ ਹਨ। ਨੰਬਰ 28, ਜੇਕਰ ਤੁਸੀਂ ਰੋਜ਼ਾਨਾ ਇੱਕ ਰਸਗੁੱਲਾ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਤੇਜ਼ ਹੋਵੇਗੀ। ਨੰਬਰ 29, ਸੂਰਜਮੁਖੀ ਦੇ ਤੇਲ ਨੂੰ ਚਿਹਰੇ 'ਤੇ ਮਾਲਿਸ਼ ਕਰਨ ਨਾਲ ਚਿਹਰਾ ਚਮਕਦਾਰ ਤੇ ਨਾਲ ਹੀ ਜਵਾਨ ਹੀ ਰਹਿੰਦਾ ਹੈ ਤੇ ਨਾਲ ਹੀ ਚਿਹਰੇ ਦੇ ਦਾਗ ਧੱਬਿਆਂ ਨੂੰ ਖਤਮ ਕਰਨ ਦਾ ਕੰਮ ਕਰਦਾ ਹੈ। ਨੰਬਰ 30, ਜਿਹੜੀਆਂ ਔਰਤਾਂ ਫੁੱਲੀ ਹੋਈ ਰੋਟੀ ਖਾਂਦੀਆਂ ਹਨ, ਉਹਨਾਂ ਔਰਤਾਂ ਉੱਪਰ ਜਲਦੀ ਨਾਲ ਬੁਢਾਪਾ ਨਹੀਂ ਆਉਂਦਾ ਤੇ ਨਾਲ ਹੀ ਸਰੀਰ ਵੀ ਸਹੀ ਰਹਿੰਦਾ ਹੈ। ਨੰਬਰ 31, ਜੇਕਰ ਤੁਸੀਂ ਰਾਤ ਦੇ ਸਮੇਂ ਦਹੀਂ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡਾ ਹਾਜ਼ਮਾ ਖਰਾਬ ਹੋ ਸਕਦਾ ਹੈ ਤੇ ਨਾਲ ਹੀ ਤੁਹਾਨੂੰ ਇਮਿਊਨਿਟੀ ਕਮਜ਼ੋਰ ਪੈਣ ਲੱਗ ਜਾਂਦੀ ਹੈ। ਨੰਬਰ 32, ਜੇਕਰ ਤੁਸੀਂ ਦੁੱਧ ਵਿੱਚ ਰਾਤ ਨੂੰ ਹਲਦੀ ਮਿਕਸ ਕਰਕੇ ਪੀ ਲੈਂਦੇ ਹੋ ਤਾਂ ਇਸ ਨਾਲ ਸਰੀਰ ਤੰਦਰੁਸਤ ਤੇ ਨਾਲ ਨਾਲ ਸਰੀਰ ਦੀ ਇਨਫੈਕਸ਼ਨ ਖਤਮ ਹੋ ਜਾਂਦੀ ਹੈ। ਨੰਬਰ 33, ਜੇਕਰ ਤੁਸੀਂ ਇਨਫੈਕਸ਼ਨ ਨੂੰ ਜਲਦੀ ਨਾਲ ਦੂਰ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਦੁੱਧ ਵਿੱਚ ਪਾਣੀ ਪੀਓ, ਇਸ ਨਾਲ ਬਹੁਤ ਜਲਦੀ ਇਨਫੈਕਸ਼ਨ ਦੂਰ ਹੋ ਜਾਵੇਗੀ। ਨੰਬਰ 34, ਜੇਕਰ ਤੁਸੀਂ ਰਾਤ ਨੂੰ ਪੂਰੇ ਹਨੇਰੇ ਵਿੱਚ ਸੌਂਦੇ ਹੋ ਤਾਂ ਇਸ ਨਾਲ ਤੁਸੀਂ ਡਿਪਰੈਸ਼ਨ ਤੋਂ ਹਮੇਸ਼ਾ ਲਈ ਬਚੇ ਰਹਿ ਸਕਦੇ ਹੋ। ਨੰਬਰ 35, ਜੇਕਰ ਤੁਸੀਂ ਮੱਝ ਦੇ ਦੁੱਧ ਵਿੱਚ ਛੋਲੇ ਭਿਓ ਕੇ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਤਾਕਤਵਰ ਬਣਦਾ ਹੈ ਤੇ ਨਾਲ ਹੀ ਸਰੀਰ ਦਾ ਪਤਲਾਪਨ ਖਤਮ ਹੋ ਜਾਂਦਾ ਹੈ। ਨੰਬਰ 36, ਗਰਭਵਤੀ ਔਰਤਾਂ ਨੂੰ 1-2 ਵਜੇ ਦੇ ਸਮੇਂ ਦਹੀਂ ਖਾਣਾ ਚਾਹੀਦਾ ਹੈ। ਇਸ ਨਾਲ ਉਹਨਾਂ ਦਾ ਬੱਚੇ ਦਾ ਸਹੀ ਤੰਦਰੁਸਤ ਰਹਿੰਦਾ ਹੈ। ਨੰਬਰ 37, ਜੇਕਰ ਤੁਹਾਡੇ ਨਹੁੰ ਵਿੱਚ ਵੱਧ ਰਹੇ ਤਾਂ ਉਹਨਾਂ ਉੱਪਰ ਨਾਰੀਅਲ ਦਾ ਤੇਲ ਲਗਾ ਕੇ ਮਾਲਿਸ਼ ਕਰ ਲਓ। ਇਸ ਨਾਲ ਨਹੁੰ ਤੇਜ਼ੀ ਨਾਲ ਵਧਣ ਲੱਗ ਜਾਣਗੇ, ਚਮਕ ਵੀ ਵੱਧ ਜਾਵੇਗੀ। ਨੰਬਰ 38, ਦੇਸੀ ਘਿਓ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਜੇਕਰ ਤੁਸੀਂ ਸਰੀਰ ਦੀ ਮਾਲਿਸ਼ ਕਰ ਲਓ ਤਾਂ ਇਸ ਨਾਲ ਸਰੀਰ ਦੀ ਖਾਜ ਖਤਮ ਹੁੰਦੀ ਹੈ। ਨੰਬਰ 39, ਲੌਕੀ ਨੂੰ ਸੁਕਾ ਕੇ ਨਾਰੀਅਲ ਤੇਲ ਵਿੱਚ ਪਾ ਕੇ ਉਬਾਲ ਲਓ। ਫਿਰ ਇਸ ਨੂੰ ਛਾਣ ਕੇ ਬੋਤਲ ਵਿੱਚ ਸਟੋਰ ਕਰਕੇ ਰੱਖ ਲਓ। ਇਸ ਤੇਲ ਦੀ ਮਾਲਿਸ਼ ਆਪਣੇ ਵਾਲਾਂ ਵਿੱਚ ਕਰੋ ਤੇ ਨਾਲ ਸਫੇਦ ਵਾਲ ਕਾਲੇ ਹੋਣ ਲੱਗ ਜਾਣਗੇ। ਨੰਬਰ 40, ਜੇਕਰ ਤੁਸੀਂ ਗਰਮ ਪਾਣੀ ਪੀਂਦੇ ਹੋ ਤਾਂ ਇਸ ਨਾਲ ਤੁਹਾਡਾ ਦਿਲ ਤੇਜ਼ੀ ਨਾਲ ਕੰਮ ਕਰਨ ਲੱਗ ਜਾਂਦਾ ਹੈ ਤੇ ਨਾਲ ਹੀ ਨਾੜਾਂ ਵੀ ਸਾਫ਼ ਹੋ ਜਾਂਦੀਆਂ ਹਨ। ਨੰਬਰ 41, ਗੈਸ ਤੋਂ ਰਾਹਤ ਪਾਉਣ ਲਈ ਦੋ ਕਲੀਆਂ ਲਸਣ ਦੀਆਂ ਛਿੱਲ ਕੇ ਸ਼ੁੱਧ ਦੇਸੀ ਘਿਓ ਵਿੱਚ ਉਬਾਲ ਕੇ ਖਾਓ, ਤੁਰੰਤ ਆਰਾਮ ਮਿਲੇਗਾ। ਨੰਬਰ 42, ਜੇਕਰ ਚਿਹਰੇ ਉੱਪਰ ਫਿੰਸੀਆਂ ਹੋ ਜਾਣ ਤਾਂ ਮਲਮਲ ਦੇ ਕੱਪੜੇ ਵਿੱਚ ਬਰਫ਼ ਦੇ ਪੀਸ ਪਾ ਕੇ ਚਿਹਰੇ ਉੱਪਰ ਲਗਾ ਲਓ। ਇਸ ਨਾਲ ਚਿਹਰੇ ਵਿੱਚ ਫਿੰਸੀਆਂ ਸਾਫ਼ ਹੋ ਜਾਣਗੀਆਂ ਤੇ ਨਾਲ ਹੀ ਚਿਹਰੇ ਦਾ ਰੰਗ ਸਾਫ਼ ਹੋ ਜਾਵੇਗਾ। ਨੰਬਰ 43, ਰਾਤ ਦੇ ਸਮੇਂ ਕਦੇ ਵੀ ਚੌਲ ਪੇਟ ਭਰ ਕੇ ਨਹੀਂ ਖਾਣੇ ਚਾਹੀਦੇ। ਇਸ ਨਾਲ ਪਾਚਨ ਵਿੱਚ ਬਹੁਤ ਔਖੇ ਹਨ। ਇਸ ਤਰ੍ਹਾਂ ਤੁਹਾਡੇ ਸਰੀਰ ਨੀਂਦ ਖਰਾਬ ਹੁੰਦੀ ਹੈ। ਨੰਬਰ 44, ਜੇਕਰ ਤੁਸੀਂ ਖਾਣੇ ਤੋਂ ਪਹਿਲਾਂ ਪਾਣੀ ਪੀਂਦੇ ਹੋ ਤਾਂ ਸੀਮੀ ਦੀ ਤਰ੍ਹਾਂ ਹੈ। ਜੇਕਰ ਰੋਟੀ ਦੇ ਵਿੱਚ ਪੀਂਦੇ ਹੋ ਤਾਂ ਇਹ ਆਨੰਦ ਹੈ, ਪਰ ਜੇਕਰ ਤੁਸੀਂ ਰੋਟੀ ਤੋਂ ਤੁਰੰਤ ਬਾਅਦ ਪੀਂਦੇ ਹੋ ਤਾਂ ਜ਼ਹਿਰ ਦੇ ਸਮਾਨ ਹੈ। ਨੰਬਰ 45, ਜੇਕਰ ਗੈਸ ਕਾਰਨ ਸੀਨੇ ਵਿੱਚ ਦਰਦ ਜਾਂ ਸਿਰ ਵਿੱਚ ਦਰਦ ਹੁੰਦਾ ਹੋਵੇ, ਖਾਣਾ ਖਾਣ ਤੋਂ 45 ਮਿੰਟ ਨਿੰਬੂ ਪਾਣੀ ਵਿੱਚ ਨਿਚੋੜ ਕੇ ਪੀ ਲਓ, ਬਹੁਤ ਲਾਭ ਮਿਲੇਗਾ। ਨੰਬਰ 46, ਜੇਕਰ ਤੁਸੀਂ ਆਪਣਾ ਵਜ਼ਨ ਤੇਜ਼ੀ ਨਾਲ ਵਧਾਉਣਾ ਚਾਹੁੰਦੇ ਹੋ, ਦੁੱਧ ਨਾਲ ਕੇਲਾ, ਪਿਸਤਾ, ਬਦਾਮ, ਕਾਜੂ, ਅਖਰੋਟ ਇੱਕ ਮਹੀਨਾ ਲਗਾਤਾਰ ਪੀਣ ਨਾਲ ਵਜ਼ਨ ਤੇਜ਼ੀ ਨਾਲ ਵਧਣ ਲੱਗ ਜਾਵੇਗਾ।
ਨੰਬਰ 47, ਜਦੋਂ ਵੀ ਤੁਸੀਂ ਕਰੇਲੇ ਦੀ ਸਬਜ਼ੀ ਖਾਂਦੇ ਹੋ, ਨਾ ਭੁੱਲ ਕੇ ਵੀ ਦਹੀਂ ਦਾ ਸੇਵਨ ਨਾ ਕਰੋ, ਇਸ ਨਾਲ ਸਰੀਰ ਦਾ ਹਾਲਾਤ ਵਿਗੜ ਸਕਦੇ ਹੈ। ਨੰਬਰ 48, ਚਿਹਰੇ ਨੂੰ ਰੋਜ਼ਾਨਾ ਰਾਤ ਨੂੰ ਜ਼ਰੂਰ ਧੋ ਕੇ ਹੀ ਸੋਵੋ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਚਿਹਰਾ ਜਵਾਨ ਰਹੇਗਾ ਤੇ ਨਾਲ ਹੀ ਗੰਦੇ ਕੀਟਾਣੂ ਤੋਂ ਮੁਕਤ ਰਹੇਗਾ। ਨੰਬਰ 39, ਸੌਣ ਤੋਂ ਤੁਰੰਤ ਪਹਿਲਾਂ ਦੁੱਧ ਜ਼ਰੂਰ ਪੀਓ, ਇਸ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ ਤੇ ਨਾਲ ਹੀ ਨੀਂਦ ਵੀ ਚੰਗੀ ਆਉਂਦੀ ਹੈ। ਨੰਬਰ 50, ਜਿਹੜੇ ਲੋਕਾਂ ਦਾ ਪੇਟ ਸਾਫ਼ ਨਹੀਂ ਹੁੰਦਾ, ਉਹਨਾਂ ਨੂੰ ਰਾਤ ਦੇ ਸਮੇਂ ਗਰਮ ਦੁੱਧ ਵਿੱਚ ਇੱਕ ਚਮਚ ਦੇਸੀ ਘਿਓ ਪਾ ਕੇ ਪੀ ਲੈਣਾ ਚਾਹੀਦਾ ਹੈ। ਇਸ ਨਾਲ ਤੁਹਾਡਾ ਪੇਟ ਸਾਫ਼ ਹੋਣ ਲੱਗ ਜਾਵੇਗਾ। ਨੰਬਰ 51, ਜੇਕਰ ਤੁਸੀਂ ਜ਼ਿਆਦਾ ਸੋਚਾਂ ਵਿੱਚ ਪਏ ਰਹਿੰਦੇ ਹੋ ਤਾਂ ਇਸ ਨਾਲ ਬੁਢਾਪਾ ਵੀ ਜਲਦੀ ਹੋਵੇਗਾ, ਨਾਲ ਹੀ ਸਰੀਰ ਕਮਜ਼ੋਰੀ ਵੀ ਜਲਦੀ ਹੋਵੇਗੀ ਤੇ ਨਾਲ ਹੀ ਨੀਂਦ ਨਾ ਆਉਣ ਦੀ ਸਮੱਸਿਆ ਵੀ ਹੋ ਜਾਵੇਗੀ। ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰੋ। ਨਾਲ ਹੀ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।